ਪਟਨੇ ਦੀ ਪਾਕ ਧਰਤੀ ਦੇ ਉੱਤੇ ਗੁਰੂ ਨਾਨਕ ਦੇ ਦਸਵੇਂ ਜਾਮੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆਗਾਜ਼ ਪੋਹ ਸੁਦੀ ਸੱਤਵੀਂ 1723 ਬਿਕਰਮੀ ਸੰਮਤ ਨੂੰ ਮਾਤਾ ਗੁਜਰੀ ਦੇ ਹਿਰਦੇ ਚੋਂ ਉਹ ਪ੍ਰਕਾਸ਼ਵਾਨ ਹੁੰਦੇ ਨੇ, ਪ੍ਰਗਟ ਹੁੰਦੇ ਨੇ। ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੀ ਗੋਦ ਉਹ ਖੇਡੇ ਨੇ। ਵੇਖੋ, ਅਵਤਾਰਾਂ ਦੇ ਆਉਣ ਦਾ ਇੱਕ ਖਾਸ ਕਾਰਨ ਹੁੰਦਾ ਹੈ। ਜਦੋਂ ਪਾਪ ਵੱਧਦਾ ਹੈ ਤੇ ਧਰਤੀ ਮਹਾਪੁਰਸ਼ ਮਨੁੱਖਤਾ ਪੁਕਾਰ ਕਰਦੀ ਹੈ। ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਧਰਤੀ ਵੀ ਉਹਦੇ ਤੋਂ ਕੁਝ ਮੰਗਦੀ ਹੈ, ਮਨੁੱਖਤਾ ਵੀ ਉਹਦੇ ਪਾਸੋਂ ਕੁਝ ਮੰਗਦੀ ਹੈ। ਜਦੋਂ ਕਲਗੀਧਰ ਪਾਤਸ਼ਾਹ ਕਹਿੰਦੇ ਪਾਪੀ ਵਾਧੇ ਨੇ, ਅਰਿਸ਼ਟ ਵਾਧੇ ਨੇ, ਮੈਨੂੰ ਕਹਿੰਦੇ ਦੁਨੀਆ ਤੇ ਆਉਣਾ ਪੈਂਦਾ ਹੈ। ਦਸਮ ਗ੍ਰੰਥ ਦੇ ਪਾਕ ਬੋਲ ਨੇ, ਦੀਨ ਦੁਨੀਆ ਦੇ ਮਾਲਕ ਕਹਿੰਦੇ ਨੇ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਿਵੇਂ ਜਿਵੇਂ ਪਾਪ ਵਾਧੇ ਨੇ, ਅਰਿਸ਼ਟ ਦਾ ਭਾਵ ਹੈ ਵਿਪਦਾ, ਵਿਘਨ, ਜੋ ਤੁਹਾਡੇ ਅਤੇ ਧਰਮ ਦੇ ਦਰਮਿਆਨ ਕੰਡੇ ਪੈਦਾ ਕਰ ਦਵੇ। ਜਦੋਂ ਪਾਪੀਆਂ ਦਾ ਬੋਲ ਬਾਲਾ ਹੁੰਦਾ ਹੈ, ਕਲਗੀਧਰ ਪਾਤਸ਼ਾਹ ਕਹਿੰਦੇ ਮੈਨੂੰ ਫਿਰ ਆਉਣਾ ਪੈਂਦਾ ਹੈ। ਭਾਵ ਅਕਾਲ ਪੁਰਖ ਦੇ ਸਰੂਪ ਫਿਰ ਦੁਨੀਆ ਤੇ ਪ੍ਰਗਟ ਹੁੰਦੇ ਨੇ। ਇਸਲਾਮ ਜਗਤ ਦੇ ਅੰਦਰ ਬੜੇ ਵੱਡੇ ਵਿਦਵਾਨ ਅਰਬੀ ਫਾਰਸੀ ਦੇ ਅੱਲਾ ਯਾਰ ਖਾਨ ਲਿਖਦੇ ਨੇ, ਕਹਿੰਦੇ ਕਲਗੀਧਰ ਦੇ ਆਉਣ ਦਾ ਇੱਕ ਕਾਰਨ ਹੈ। ਉਹ ਫਾਰਸੀ ਵਿੱਚ ਲਿਖਦੇ ਨੇ, ਉਹਨਾਂ ਮਹਾਪੁਰਸ਼ਾਂ ਦੀ ਪੁਰਜ਼ੋਰ ਕਲਮ ਹੈ, ਕਹਿੰਦੇ ਜਬ ਜਬ ਵੀ ਜ਼ਰੂਰਤ ਹੁਈ ਬੰਦੋਂ ਕੋ ਹਮ ਆਏ, ਜ਼ਾਲਿਮ ਕਾ ਕੀਆ ਖਾਤਮਾ ਮਜ਼ਲੂਮ ਬਚਾਏ, ਚਿੜੀਓਂ ਸੇ ਗਰ ਚਾਹਾ ਤੋ ਫਿਰ ਬਾਜ ਤੁੜਾਏ, ਚਿੜੀਓਂ ਸੇ ਗਰ ਚਾਹਾ ਤੋ ਫਿਰ ਬਾਜ ਤੁੜਾਏ, ਦੇਖਾ ਜਿਸੇ ਹੱਕਦਾਰ ਉਸੇ ਤਖਤ ਦਿਲਾਏ, ਕਾਮ ਆਏ ਫਕੀਰੋਂ ਕੇ ਤੋ ਸ਼ਾਹੋਂ ਕੇ ਵੀ ਆਏ, ਕਾਮ ਆਏ ਫਕੀਰੋਂ ਕੇ ਤੋ ਸ਼ਾਹੋਂ ਕੇ ਵੀ ਆਏ, ਦੁਸ਼ਮਨੋਂ ਕੇ ਵੀ ਆਏ, ਹਵਾ ਖਾਹੋਂ ਕੇ ਵੀ ਆਏ। ਜਿਵੇਂ ਜਿਵੇਂ ਲੋੜ ਪਈ, ਜਿਵੇਂ ਜਿਵੇਂ ਪਾਪ ਵਧਿਆ, ਪਰਮਾਤਮਾ ਦੇ ਹੁਕਮ ਵਿੱਚ ਅਵਤਾਰਾਂ ਨੂੰ ਆਉਣਾ ਪਿਆ।
ਮਜ਼ਲੂਮ ਦੀ ਰੱਖਿਆ ਲਈ ਆਉਣਾ ਪਿਆ, ਮਹਾਂਪੁਰਸ਼ਾਂ ਦੀ ਰੱਖਿਆ ਲਈ ਆਉਣਾ ਪਿਆ, ਸੰਤਾਂ ਦੀ ਰੱਖਿਆ ਲਈ ਆਉਣਾ ਪਿਆ। ਬੜੇ ਅਵਤਾਰ ਆਏ, ਬੜੇ ਸਤਪੁਰਸ਼ ਆਏ, ਪਾਪ ਇੰਨਾ ਵੱਧ ਗਿਆ, ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਅਕਾਲ ਪੁਰਖ ਪ੍ਰਗਟ ਹੋਏ। ਤੁਸੀਂ ਰੋਜ਼ ਪੜ੍ਹਦੇ ਹੋ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। The embodiment of light, the Lord, he himself is called Guru Nanak. ਉਹ ਖੁਦਾ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ। ਅਕਾਲ ਪੁਰਖ ਦੁਨੀਆ ਤੇ ਆਏ, ਉਹਨੇ 10 ਜਾਮੇ ਬਦਲੇ। ਦੇਖੋ, ਇੱਕ ਮਹੱਲ ਇੱਕ ਜਾਮਾ ਪੁਰਾਣਾ ਹੋ ਜਾਂਦਾ ਹੈ, ਫਿਰ ਵਸੇਬੇ ਲਈ ਨਵਾਂ ਮਹਿਲ ਉਸਾਰਨਾ ਪੈਂਦਾ ਹੈ। ਕਾਰਜ ਬੜੇ ਕਰਨੇ ਸਨ ਅਕਾਲ ਪੁਰਖ ਦੀ ਅਗੰਮੀ ਜੋਤ ਨੇ। ਪਹਿਲਾ ਜਾਮਾ ਪੁਰਾਣਾ ਹੋ ਗਿਆ, ਗੁਰੂ ਨਾਨਕ ਸਾਹਿਬ ਵਾਲਾ ਲਾਹ ਕੇ ਗੁਰੂ ਅੰਗਦ ਸਾਹਿਬ ਬਣ ਗਏ। ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ। ਜਾਮਾ ਪੁਰਾਣਾ ਹੋਇਆ ਤੇ ਗੁਰੂ ਅਮਰਦਾਸ ਬਣੇ, ਗੁਰੂ ਰਾਮਦਾਸ ਬਣੇ, ਗੁਰੂ ਅਰਜਨ ਬਣ ਗਏ। ਹਿੰਨ ਬਿਨ ਕਲਗੀਧਰ ਪਾਤਸ਼ਾਹ ਨੇ ਵੀ ਐਸੇ ਹੀ ਬੋਲ ਦਸਮ ਗ੍ਰੰਥ ਵਿੱਚ ਲਿਖੇ ਨੇ। ਕਹਿੰਦੇ ਸ੍ਰੀ ਨਾਨਕ ਅੰਗਦ ਕਰ ਮਾਨਾ, ਅਮਰਦਾਸ ਅੰਗਦ ਪਹਿਚਾਨਾ। ਅੱਗੇ ਮਹਾਰਾਜ ਕਹਿੰਦੇ ਨੇ, ਕਹਿੰਦੇ ਇਹ ਅਗੰਮੀ ਜੋਤ ਜਾਮੇ ਬਦਲਦੀ ਗਈ। ਇਹਨਾਂ ਨੇ ਕਈ ਜਾਮੇ ਬਦਲੇ ਨੇ, ਜੁਗਤੀ ਨਹੀਂ ਬਦਲੀ, ਚੋਲਾ ਬਦਲਿਆ। ਜੋਤ ਓਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀ ਹੈ। ਵੇਖੋ, ਇੱਕ ਰਾਜਾ ਹੈ, ਰਾਜ ਮਹਿਲ ਵਿੱਚ ਉਹਦਾ ਲਿਬਾਸ ਹੋਰ ਹੈ, ਮਜਲਸ ਵਿੱਚ ਲਿਬਾਸ ਹੋਰ ਹੈ, ਜਦੋਂ ਆਰਾਮ ਫਰਮਾਵੇਗਾ ਰਾਤ ਨੂੰ ਲਿਬਾਸ ਹੋਰ ਹੈ। ਰਾਜਾ ਨਹੀਂ ਬਦਲਿਆ, ਕੇਵਲ ਲਿਬਾਸ ਬਦਲਿਆ ਗਿਆ। ਜਾਮੇ ਬਦਲੇ ਨੇ, ਜੋਤ ਨਹੀਂ ਬਦਲੀ। ਕਲਗੀਧਰ ਮਹਾਰਾਜ ਕਹਿੰਦੇ ਨੇ, ਕਈ ਨਾ ਸਮਝ ਇਹ ਗੱਲ ਨਹੀਂ ਸਮਝਦੇ। ਉਹ ਕਹਿੰਦੇ ਹੋ ਹੀ ਨਹੀਂ ਸਕਦਾ ਵੀ ਜਾਮੇ ਬਦਲੇ, ਜੋਤ ਉਹੀ ਰਵੇ। ਦੇਖੋ, ਮੈਡੀਕਲ ਦਾ ਯੁੱਗ ਹੈ, ਮੈਡੀਕਲ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ, ਇੱਕ ਬੰਦੇ ਦਾ ਅੰਗ ਲਾਹ ਕੇ ਦੂਜੇ ਨੂੰ ਲਾ ਦਿੰਦੇ ਨੇ। ਪਰ ਦੁਨੀਆ ਨੇ ਕੋਈ ਐਸਾ ਹਕੀਮ ਨਹੀਂ ਪੈਦਾ ਕੀਤਾ ਜਿਹੜਾ ਇੱਕ ਮੁਜਸਮੇ ਚੋਂ, ਸਰੀਰ ਚੋਂ ਜੋਤ ਕੱਢ ਕੇ ਦੂਜੇ 'ਚ ਬਿਠਾ ਦੇਵੇ, ਇੱਕ ਦੇ ਸਵਾਸ ਲੈ ਕੇ ਦੂਜੇ 'ਚ ਪ੍ਰਵੇਸ਼ ਕਰਵਾ ਦੇਵੇ। ਇਹ ਕੇਵਲ ਗੁਰੂ ਨਾਨਕ ਸਾਹਿਬ ਹੀ ਐਸੇ ਹਕੀਮ ਨੇ ਜਿਹੜੇ ਆਪਣੀ ਜੋਤ ਆਪਣੇ ਚੋਂ ਕੱਢ ਕੇ ਗੁਰੂ ਅੰਗਦ ਵਿੱਚ ਟਿਕਾ ਦਿੰਦੇ ਨੇ। ਇਹ ਗੁਰੂ ਨਾਨਕ ਦੇ ਕੋਲ ਹੀ ਅਜ਼ਮਤ ਹੈ, ਕਿਉਂਕਿ ਬਾਣੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜਿੰਨੀ ਅਜ਼ਮਤ ਗੁਰੂ ਨਾਨਕ ਕੋਲ ਹੈ ਇਸ ਰੂਹੇ ਜ਼ਮੀਨ ਤੇ ਕਿਸੇ ਹੋਰ ਕੋਲ ਨਹੀਂ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਕਲਾ ਕੀ ਹੈ? ਕਰਾਮਾਤ, ਅਜ਼ਮਤ। ਕਲਗੀਧਰ ਕਹਿੰਦੇ ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹਿ ਪਾਇਓ। ਮੂਰਖਾਂ ਨੇ ਵੱਖ-ਵੱਖ ਸਮਝਿਆ, ਗੁਰਮੁਖਾਂ ਨੇ ਸਮਝ ਲਿਆ ਵੀ ਇਹ ਇੱਕੋ ਹੀ ਜੋਤ ਨੇ।
ਹੁਣ ਮਹਾਰਾਜ ਕਹਿੰਦੇ, ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨਾ ਆਈ। ਜਿਹੜੇ ਤੇ ਬਚਨ ਮੰਨਦੇ ਨੇ ਵੀ ਗੁਰੂ ਨਾਨਕ ਤੇ ਗੁਰੂ ਗੋਬਿੰਦ ਇੱਕ ਹੀ ਨੇ, ਉਹਨਾਂ ਨੂੰ ਤੇ ਸਿੱਧ ਤੋਂ ਭਾਵ ਹੈ ਨਿਜਾਤ ਹਾਸਲ ਹੋ ਗਈ, ਮੁਕਤੀ ਹਾਸਲ ਹੋ ਗਈ। ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, ਗੁਰਮੁਖ ਰਿੱਧ ਸਿੱਧ ਸੱਚ ਸੰਜਮ ਸੋਈ। ਜਿਹੜਾ ਗੁਰੂ ਦੇ ਹੁਕਮ ਵਿੱਚ ਚੱਲਣ ਵਾਲਾ ਗੁਰਮੁਖ ਹੈ, ਉਹਨੂੰ ਰਿੱਧੀਆਂ ਸਿੱਧੀਆਂ, ਉਸ ਨੂੰ ਨਿਜਾਤ ਹਾਸਲ ਹੋ ਜਾਂਦੀ ਹੈ। ਇੱਕ ਪਰਸ਼ੀਅਨ ਵਿੱਚ ਨਾ ਕਲਗੀਧਰ ਨੇ ਬੋਲ ਕਿਹਾ ਸੀ, ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ, ਹਮੂ ਰਤਨ ਜ਼ੌਹਰ, ਹਮੂ ਰਤਨ ਜ਼ੌਹਰ, ਹਮੂ ਮਾਣਕ ਅਸਤ। ਕਹਿੰਦੇ ਮੈਂ ਹੀ ਗੁਰੂ ਨਾਨਕ ਸੀ, ਮੈਂ ਹੀ ਗੁਰੂ ਗੋਬਿੰਦ ਹਾਂ। ਇਹ ਮੈਂ ਕੌਣ ਹੈ? ਇਹ ਅਕਾਲ ਪੁਰਖ ਹੈ। ਇਹ ਅਕਾਲ ਪੁਰਖ ਦੀ ਅਗੰਮੀ ਜੋਤ ਹੈ। ਗੁਰੂ ਗੋਬਿੰਦ ਸਿੰਘ ਉਸ ਅਕਾਲ ਪੁਰਖ ਦੇ 10ਵੇਂ ਜਾਮੇ ਨੇ। ਕੀ ਇੱਕੋ ਜੋਤ ਹੈ? ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਇੱਕ ਮਹਾਪੁਰਸ਼ ਬਹਿੰਦਾ ਸੀ, ਭਾਈ ਨੰਦ ਲਾਲ, ਜਿਹਦੇ ਵਰਗਾ ਅਰਬੀ ਫਾਰਸੀ ਦਾ ਦੂਜਾ ਵਿਦਵਾਨ ਭਾਰਤ ਵਰਸ਼ ਨੇ ਪੈਦਾ ਨਹੀਂ ਕੀਤਾ। 7-8 ਦੇ ਕਰੀਬ ਪੁਸਤਕਾਂ ਨੇ ਅਰਬੀ ਫਾਰਸੀ 'ਚ। ਉਸ ਮਹਾਪੁਰਸ਼ ਨੇ ਗੁਰੂ ਗੋਬਿੰਦ ਸਿੰਘ ਦੇ 52 ਕਵੀਆਂ ਚੋਂ ਸਿਰਮੌਰ ਕਵੀ ਹੋਣ ਦਾ ਮਾਣ ਹਾਸਲ ਕੀਤਾ ਹੈ। ਤੇ ਚਰਨਾਂ ਵਿੱਚ ਬੈਠ ਕੇ ਇੱਕ ਬਚਨ ਕਿਹਾ ਉਸਨੇ, ਸਲਤਨਤੇ ਦੁਹਮਸ਼ ਦਸਤ ਪੇਚੇ ਦੇਵਾਨੇ ਦੌਰਗੀਰ, ਵਾ ਜ਼ੇਬੋ ਆਰਾਇਸ਼ੇ ਵਾ ਜ਼ੇਬੋ ਆਰਾਇਸ਼ੇ ਜਾਵੇਦਾਨੀ ਸਰੀਰ। ਪੁੱਛੋ ਭਾਈ ਨੰਦ ਲਾਲ, ਕੀ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਇੱਕ ਹੀ ਨੇ? ਸਲਤਨਤੇ ਦਾ ਭਾਵ ਹੈ ਪਾਤਸ਼ਾਹੀ। ਕਹਿੰਦੇ ਅਕਾਲ ਪੁਰਖ ਦੀ ਸੱਚੀ ਪਾਤਸ਼ਾਹੀ ਜਿਹੜੀ ਹੈ ਨਾ, ਉਸ ਤਖਤ ਨੂੰ ਸਜਾਉਣ ਲਈ ਗੁਰੂ ਨਾਨਕ ਪ੍ਰਗਟ ਹੋਏ ਤੇ ਗੁਰੂ ਨਾਨਕ ਤੋਂ ਬਾਅਦ ਗੁਰੂ ਗੋਬਿੰਦ ਸਿੰਘ। ਗੁਰੂ ਨਾਨਕ ਵਾਲੀ ਜੋਤ ਜਿਸ ਜਾਮੇ ਵਿੱਚ ਪ੍ਰਵੇਸ਼ ਹੋਈ, ਉਹ 10ਵਾਂ ਜਾਮਾ ਗੁਰੂ ਗੋਬਿੰਦ ਸਿੰਘ ਦਾ ਸੀ। ਇੱਕ ਬਚਨ ਕਿਹਾ, ਕਹਿੰਦੇ ਸੁਭਾਅ ਵਿੱਚ ਅੰਤਰ ਆਤਮੇ ਕੋਈ ਫਰਕ ਨਹੀਂ ਸੀ, ਬਾਹਰ ਮੁਖੀ ਫਰਕ ਸੀ। ਗੁਰੂ ਨਾਨਕ ਸਾਹਿਬ ਫਕੀਰੀ ਵਿੱਚ ਰਹੇ ਤੇ ਗੁਰੂ ਗੋਬਿੰਦ ਸਿੰਘ ਮੀਰੀ ਵਿੱਚ ਰਹੇ, ਜ਼ਿਆਦਾ ਸ਼ਕਤੀ ਵਿੱਚ ਵਿਚਰੇ। ਗੁਰੂ ਨਾਨਕ ਭਗਤੀ ਵਿੱਚ ਵਿਚਰੇ। ਦਸਤ ਦਾ ਮਤਲਬ ਹੈ ਹੱਥ, ਪੇਚੇ ਦਾ ਮਤਲਬ ਹੈ ਮਰੋੜਨਾ। ਗੁਰੂ ਗੋਬਿੰਦ ਸਿੰਘ ਨੇ ਪ੍ਰਤੱਖ ਦੁਸ਼ਮਣਾਂ ਨੂੰ ਹੱਥਾਂ ਨਾਲ ਮਰੋੜਿਆ ਹੈ। ਇੱਥੇ ਦੇਵਾਨੇ ਕਹਿੰਦੇ ਨੇ ਸ਼ੈਤਾਨਾਂ ਨੂੰ, ਜ਼ੁਲਮ ਢਾਉਣ ਵਾਲਿਆਂ ਨੂੰ। ਕਹਿੰਦੇ ਪਹਿਲੇ ਜਾਮੇ ਗੁਰੂ ਨਾਨਕ ਦੇ ਰੂਪ ਵਿੱਚ ਅਗਿਆਨ ਨੂੰ ਮਰੋੜਿਆ, ਗਿਆਨ ਦੀ ਖੜਗ ਨਾਲ ਕੱਟਿਆ। ਦਸਵੇਂ ਜਾਮੇ ਪ੍ਰਤੱਖ ਲੋਹੇ ਦੀ ਖੜਗ ਲੈ ਕੇ ਦੁਸ਼ਮਣ ਕੱਟ-ਕੱਟ ਸੁੱਟ ਦਿੱਤੇ। ਬਾਪੂ ਨੇ ਪਾਕ ਹੱਥਾਂ ਨਾਲ ਦੁਸ਼ਮਣ ਮਰੋੜ ਕੇ ਸੁੱਟ ਦਿੱਤੇ। ਜੋਤ ਇੱਕੋ ਹੀ ਸੀ, ਜਾਮਾ ਬਦਲਿਆ, ਅਕਾਲ ਪੁਰਖ ਦੇ ਦਰ ਤੋਂ ਜੋ ਡਿਊਟੀਆਂ ਲੱਗੀਆਂ ਸੀ ਉਹਨੂੰ ਨਿਭਾਇਆ।
ਸੋ ਕਹਿੰਦੇ ਗੁਰੂ ਨਾਨਕ ਤੇਰੀ ਜਿਹੜੀ ਦੋਹਮ ਦਸਵੀਂ ਪਾਤਸ਼ਾਹੀ ਹੈ, ਤੇਰਾ ਹੀ ਰੂਪ ਹੈ, ਜ਼ਾਲਮਾਂ ਨੂੰ ਸਜ਼ਾ ਦੇਣ ਵਾਲੀ ਹੈ, ਸ਼ੈਤਾਨਾਂ ਨੂੰ ਪਕੜ ਪਕੜ ਕੇ ਖੁਰਾ ਖੋਜ ਮਿਟਾਉਣ ਵਾਲੀ ਹੈ। ਵੇਖੋ ਸੁਭਾਅ ਕਿੰਨੇ ਰਲਦੇ ਨੇ। ਗੁਰੂ ਨਾਨਕ ਸਾਹਿਬ ਨੇ ਪਾਪ ਕਰਦਾ ਤੱਕਿਆ ਸੀ ਬਾਬਰ, ਕਹਿੰਦੇ ਤੂੰ ਜ਼ਾਬਰ ਹੈ। ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਪਾਪ ਕਰਦਾ ਤੱਕਿਆ, ਭਾਰਤ ਵਰਸ਼ ਦਾ ਬਾਦਸ਼ਾਹ ਕਲਮ ਲਈ ਚੁੱਕ ਜ਼ਫਰਨਾਮਾ ਲਿਖ ਕੇ ਉਹਨੂੰ ਭੇਜਿਆ ਤੇ ਬੋਲ ਕੀ ਕਹੇ ਸਨ, ਸ਼ਹਿਨ ਸ਼ਾਹੇ ਔਰੰਗਜ਼ੇਬ ਆਲਮੀਨ ਕੇ ਦਾਰਾਏ ਦੌਰਸਤ ਦੂਰਸਤ ਦੀਨ। ਕਹਿੰਦੇ ਤੂੰ ਧਰਮ ਦਾ ਲਿਬਾਸ ਪਹਿਨਿਆ ਹੈ ਔਰੰਗਜ਼ੇਬ, ਨਾਮ ਬੜਾ ਸੁੰਦਰ ਰਖਾਇਆ ਹੈ, ਤਖਤ ਦਾ ਸ਼ਿੰਗਾਰ ਹੈ ਤੂੰ, ਬਾਹਰੋਂ ਧਰਮ ਨਾਲ ਜੁੜਿਆ ਹੈ, ਅੰਦਰੋਂ ਧਰਮ ਨਾਲ ਤੂੰ ਨਹੀਂ ਜੁੜਿਆ। ਜਿਹੜਾ ਧਰਮੀ ਹੁੰਦਾ ਉਹ ਦਿਆਲੂ ਹੁੰਦਾ। ਜੇ ਤੇਰੇ ਅੰਦਰ ਦਇਆ ਹੁੰਦੀ ਤੇ ਤੂੰ ਮਜ਼ਲੂਮਾਂ ਨੂੰ, ਤੂੰ ਸਨਾਤਨ ਮਤੀਆਂ ਨੂੰ ਕਦੇ ਮਾਰਦਾ ਨਾ, ਕਦੇ ਇਹ ਜੰਜੂ ਧਾਰੀਆਂ ਦਾ ਤੂੰ ਲਹੂ ਨਾ ਵਹਾਉਂਦਾ। ਤੂੰ ਜਾਬਰ ਹੈ, ਤੂੰ ਪਾਪੀ ਹੈ ਔਰੰਗਜ਼ੇਬ। ਕਹਿੰਦੇ ਤੁਰਾ ਮਨ ਨਾ ਦਾਨਮ ਕੇ ਯਸਦਾ ਸ਼ਨਾਸ, ਤੁਰਾ ਮਨ ਨਾ ਦਾਨਮ ਕਿ ਯਸਦਾ ਸ਼ਨਾਸ ਬਰਾਮਦ ਜ਼ੇ ਤੂੰ ਕਾਹਰਾ ਦਿਲ ਖਰਾਸ਼। ਕਹਿੰਦੇ ਐ ਔਰੰਗਜ਼ੇਬ, ਮੈਂ ਜਾਣਦਾ ਹਾਂ ਤੂੰ ਰੱਬ ਨੂੰ ਪਹਿਚਾਨਣ ਵਾਲਾ ਨਹੀਂ ਹੈ, ਇਸਲਾਮ ਦਾ ਭੇਖ ਵਿਖਾਵੇ ਮਾਤਰ ਪਾਉਣਾ ਹੈ, ਤੂੰ ਖਲੀਫਾ ਅਖਵਾਉਣਾ ਹੈ, ਕਹਿਣਾ ਹੈ ਵੀ ਮੈਂ ਇਸਲਾਮ ਦਾ ਸਭ ਤੋਂ ਵੱਧ ਪ੍ਰਚਾਰ ਕੀਤਾ। ਤੂੰ ਪ੍ਰੇਮ ਨਾਲ ਪ੍ਰਚਾਰ ਨਹੀਂ ਕੀਤਾ, ਤੂੰ ਜ਼ਾਲਮ ਬਣ ਕੇ ਕਿਰਪਾਨ ਦੀ ਧਾਰ ਨਾਲ ਡਰਾ ਕੇ ਸਨਾਤਨ ਮਤੀਆਂ ਨੂੰ ਮੁਸਲਮਾਨ ਬਣਾਇਆ ਹੈ। ਇਹ ਖੁਦਾ ਦੇ ਦਰ ਤੇ ਪ੍ਰਵਾਹ ਨਹੀਂ। ਤੇਰੇ ਕੋਲੋਂ ਬੜੇ ਦਿਲ ਦੁਖਾਉਣ ਵਾਲੇ ਕਰਮ ਹੋਏ ਨੇ, ਤੂੰ ਬੜਾ ਪਾਪ ਕਮਾਇਆ ਹੈ। ਨਾ ਦਾਨਮ ਕੇ ਈ ਮਰਦ ਰੋਬਾਹਾ ਪੇਚ, ਵਗਰ ਹਰਗਿਜ਼ੀ ਵਗਰ ਹਰਗਿਜ਼ੀ
ਰਹਿ ਨਿਆਰਦ ਬਹੇਚ।
ਕਹਿੰਦੇ ਐ ਔਰੰਗਜ਼ੇਬ, ਤੂੰ ਮਰਦ ਨਹੀਂ ਹੈ, ਤੂੰ ਲੂੰਬੜ ਹੈ। ਮਰਦ ਉਹ ਹੁੰਦਾ ਜਿਹਦੇ ਢਿੱਡ ਵਿੱਚ ਜੋ ਹੈ ਉਹੀ ਜ਼ੁਬਾਨ ਤੇ ਹੋਵੇ। ਹਮੂੰ ਮਰਦ ਬਾਇਦ ਸ਼ਵਦ ਸੁਖਨ ਵਰਨਾ ਸ਼ਿਕਮੇ ਦੇਗਰ ਦਰਦ ਹਾਨੇ ਦੇਗਰ। ਮਰਦ ਉਹ ਜ਼ੁਬਾਨ ਤੇ ਉਹ ਹੋਵੇ ਜੋ ਢਿੱਡ ਵਿੱਚ ਹੈ, ਜੋ ਢਿੱਡ ਵਿੱਚ ਹੈ ਜ਼ੁਬਾਨ ਤੇ ਹੋਵੇ। ਢਿੱਡ ਵਿੱਚ ਕੁਝ ਹੋਰ ਤੇ ਜ਼ੁਬਾਨ ਤੇ ਕੁਝ ਹੋਰ, ਢਿੱਡ ਵਿੱਚ ਤੇਰੇ ਫਰੇਬ ਤੇ ਜ਼ੁਬਾਨ ਤੇ ਕੁਰਾਨ ਦੀਆਂ ਕਸਮਾਂ ਧੋਖੇ ਦੇਣੇ, ਤੂੰ ਮਰਦ ਵੀ ਨਹੀਂ ਹੈ, ਤੂੰ ਲੂੰਬੜ ਹੈ, ਲੂੰਬੜ। ਹੁਣ ਭਾਰਤ ਦੇ ਰਾਜੇ ਨੂੰ ਇੰਨੀ ਗੱਲ ਕੋਈ ਫਕੀਰ ਕਵੇ ਉਹੀ ਕਹਿ ਸਕਦਾ ਜਿਹੜਾ ਰੱਬ ਦਾ ਰੂਪ ਹੈ, ਦੂਜੇ ਨੇ ਮੌਰਾਂ ਬਣਾਉਣੀਆਂ ਨੇ।
ਗੁਰੂ ਨਾਨਕ ਸਾਹਿਬ ਕਹਿੰਦੇ ਬਾਬਰ ਤੂੰ ਜਾਬਰ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਐ ਔਰੰਗਜ਼ੇਬ, ਤੂੰ ਰੱਬ ਦੇ ਰਸਤੇ ਤੇ ਚੱਲਣ ਵਾਲਾ ਨਹੀਂ ਹੈ, ਬੜੇ ਤੂੰ ਪਾਪ ਕਮਾਏ ਨੇ। ਕਿ ਈ ਕਾਰ ਨੇਕਸਤ ਦੀ ਪਰਵਰੀ, ਕਿ ਈ ਕਾਰ ਨੇਕਸਤ ਦੀ ਪਰਵਰੀ ਚੋਂ ਯਸਦਾ ਸ਼ਨਾਸੀ ਬਜ਼ਾਂ ਬਰਤਰੀ। ਕਹਿੰਦੇ ਔਰੰਗਜ਼ੇਬ, ਸਭ ਤੋਂ ਚੰਗਾ ਕਰਮ ਹੁੰਦਾ ਹੈ ਧਰਮ ਦੀ ਪਾਲਣਾ ਕਰਨੀ, ਤੂੰ ਨਹੀਂ ਕਰ ਸਕਿਆ, ਤੂੰ ਬੜਾ ਜ਼ੁਲਮ ਕੀਤਾ ਹੈ। ਰੱਬ ਨੂੰ ਪਛਾਣੇਗਾ, ਲੋਕ ਦਾ ਬਾਦਸ਼ਾਹ ਹੈ, ਪਰਲੋਕ ਦਾ ਵੀ ਬਾਦਸ਼ਾਹ ਬਣਾ ਦਿੰਦਾ ਤੈਨੂੰ। ਰੱਬ ਨੂੰ ਨਹੀਂ ਪਹਿਚਾਣਿਆ, ਤੇਰੇ ਕੋਲੋਂ ਲੋਕ ਦੀ ਪਾਤਸ਼ਾਹੀ ਵੀ ਉਸਨੇ ਖੋਹ ਲੈਣੀ ਹੈ। ਆਪਾਂ ਇੱਕ ਬੋਲ ਪੜ੍ਹਦੇ ਹੁੰਦੇ ਨਾ, ਤਪੋਂ ਰਾਜ ਤੇ ਰਾਜੋਂ ਨਰਕ, ਤੇਰੇ ਕੋਲੋਂ ਕਰਮ ਚੰਗਾ ਨਹੀਂ ਹੋਇਆ। ਕਈ ਕਹਿ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਬੜੇ ਤੱਤੇ ਸੁਭਾਅ ਦੇ ਸਨ, ਗੁਰੂ ਨਾਨਕ ਠੰਡੇ ਸਨ। ਦੇਖੋ, ਕੁਫਰ ਲਈ, ਝੂਠ ਲਈ ਗੁਰੂ ਨਾਨਕ ਦਾ ਘਰ ਤੱਤਾ ਹੀ ਰਿਹਾ ਹੈ। ਹੁਣ ਦੇਖੋ, ਫਰਕ ਕੋਈ ਨਹੀਂ ਹੈ। ਧਰਮ ਨੂੰ ਨਿਭਾਉਣ ਦੀ ਜਾਂਚ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਦਸਮ ਗ੍ਰੰਥ 'ਚ ਦੱਸੀ ਹੈ, ਉਹੀ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਨਾਨਕ ਨੇ ਦੱਸੀ ਹੈ। ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਮੇਰੇ ਨਾਲ ਗੁਰੂ ਨਾਨਕ ਸਾਹਿਬ ਕਹਿੰਦੇ ਪ੍ਰੇਮ ਹੈ ਤੇ ਸਿਰ ਤਲੀ ਤੇ ਰੱਖਣਾ ਪੈ ਸਕਦਾ ਹੈ, ਹੰਕਾਰ ਰੂਪੀ ਸਿਰ ਕੱਟਣਾ ਪੈ ਸਕਦਾ ਹੈ, ਪ੍ਰਤੱਖ ਇਹ ਗਲੂਆ ਕਟਾਉਣਾ ਪੈ ਸਕਦਾ ਹੈ ਧਰਮ ਦੇ ਲਈ। ਜਿਹੜੇ ਆਪਾ ਵਾਰਨ ਲਈ ਤਿਆਰ ਨੇ ਉਹਨਾਂ ਨੂੰ ਹੀ ਮੇਰੇ ਦਰ ਤੇ ਜਗ੍ਹਾ ਮਿਲਦੀ ਹੈ, ਮੇਰੀ ਗਲੀ 'ਚੋਂ ਹੀ ਆ ਸਕਦੇ ਨੇ। ਜਾਮਾ ਬਦਲਿਆ, ਗੁਰੂ ਨਾਨਕ ਦਸਵੇਂ ਜਾਮੇ ਵਿੱਚ ਆਏ, ਗੁਰੂ ਗੋਬਿੰਦ ਸਿੰਘ ਬਣ ਗਏ ਤੇ ਉਹਨਾਂ ਦੇ ਪਾਕ ਅਲਫਾਜ਼ ਸਨ, ਧੰਨ ਜੀਉ ਤੇਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਬੋਲ ਉਹੀ ਨੇ। ਮਹਾਰਾਜ ਗੁਰੂ ਗੋਬਿੰਦ ਸਿੰਘ ਧੰਨ ਹੈ ਜਿਹੜਾ ਸੱਚ ਦੀ ਖਾਤਰ ਯੁੱਧ ਕਰਨ ਲਈ ਤਿਆਰ ਹੈ, ਜਿਹੜਾ ਅੰਤਰਾਤਮੇ ਵਿਕਾਰਾਂ ਨਾਲ ਯੁੱਧ ਕਰਦਾ ਹੈ ਤੇ ਬਾਹਰ ਮੁਖੀ ਪ੍ਰਤੱਖ ਦੁਸ਼ਮਣਾਂ ਦੇ ਨਾਲ ਯੁੱਧ ਕਰਦਾ ਹੈ। ਫਰਕ ਤੁਹਾਨੂੰ ਕਿਧਰੇ ਨਹੀਂ ਲੱਭੇਗਾ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਵਿੱਚ। ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹ ਲਓ, ਉਹੀ ਉਪਦੇਸ਼ ਹੈ। ਦਸਮ ਬਾਣੀ ਪੜ੍ਹ ਲਓ, ਉਹੀ ਉਪਦੇਸ਼ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਨੇ ਸਿੱਖੀ ਸ਼ੁਰੂ ਕੀਤੀ ਹੈ ਰਬਾਬ ਦੀ ਤਾਰ ਤੋਂ। ਧਿਆਨ ਦਿਓ, ਗੁਰੂ ਨਾਨਕ ਸਾਹਿਬ ਨੇ ਸਿੱਖੀ ਦਾ ਆਗਾਜ਼ ਕੀਤਾ ਰਬਾਬ ਦੀ ਤਾਰ ਤੋਂ ਤੇ ਗੁਰੂ ਗੋਬਿੰਦ ਸਿੰਘ ਨੇ ਨਗਾਰੇ ਦੀ ਚੋਟ ਤੇ ਸਿੱਖੀ ਸੰਪੂਰਨ ਕੀਤੀ ਹੈ। ਫਕੀਰੀ ਤੋਂ ਆਗਾਜ਼ ਹੋਇਆ, ਮੀਰੀ ਤੇ ਸੰਪੂਰਨਤਾ ਹੋਈ ਹੈ। ਇਹ ਰਬਾਬ ਤੋਂ ਨਗਾਰੇ ਦੀ ਦਾਸਤਾਨ ਹੈ। ਸਿੱਖੀ ਦਾ ਜੀਵਨ ਰਬਾਬ ਦੀ ਤਾਰ ਤੋਂ ਸ਼ੁਰੂ ਹੁੰਦਾ ਹੈ ਤੇ ਸਿੱਖ ਦਾ ਜੀਵਨ ਤਲਵਾਰ ਦੀ ਧਾਰ ਤੇ ਖਤਮ ਹੁੰਦਾ ਹੈ। ਇਹ ਸਿੱਖੀ ਦਾ ਫਲਸਫਾ ਹੈ। ਪਹਿਲੀਆਂ ਪੰਜ ਪਾਤਸ਼ਾਹੀਆਂ ਨੇ ਪ੍ਰੇਮ ਰਸ ਵਿੱਚ ਵਿਚਰਨਾ ਕੀਤਾ, ਪਰ ਹੁਕਮਰਾਨ ਨਹੀਂ ਸਮਝੇ। ਉਲਟਾ ਗੁਰੂ ਅਰਜਨ ਸਾਹਿਬ ਨੂੰ ਤਤੀ ਤਵੀ ਤੇ ਬਿਠਾਇਆ। ਜਦੋਂ ਜਹਾਂਗੀਰ ਵਰਗਿਆਂ ਨੂੰ ਜ਼ੁਲਮ ਕਰਨ ਤੋਂ ਰੋਕਿਆ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਨੂੰ ਤਲਵਾਰ ਚੁੱਕਣੀ ਪਈ। ਚਾਰ ਜੰਗਾਂ ਬਾਦਸ਼ਾਹ ਸ਼ਾਹਜਹਾਨ ਨਾਲ ਲੜਦੇ ਨੇ, ਚਾਰੇ ਜਿੱਤਦੇ ਨੇ। ਫਿਰ ਕੁਝ ਸਮਾਂ ਐਸਾ ਚੱਲਿਆ, ਫਿਰ ਪੀਰੀ ਚੱਲੀ, ਫਕੀਰੀ ਚੱਲੀ। ਗੁਰੂ ਹਰ ਰਾਏ, ਗੁਰੂ ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ ਸਾਹਿਬ ਪ੍ਰੇਮ ਵਿੱਚ ਵਿਚਰੇ। ਫਿਰ ਔਰੰਗਜ਼ੇਬ ਨੂੰ ਸਮਝਾਉਣਾ ਚਾਹਿਆ, ਭਾਰਤ ਵਰਸ਼ ਤੇ ਮਜ਼ਲੂਮਾਂ ਤੇ ਜ਼ੁਲਮ ਨਾ ਕਰ। ਗੁਰੂ ਤੇਗ ਬਹਾਦਰ ਸਾਹਿਬ ਨੇ ਮਿਲਿਆ ਕਿ ਚਾਂਦਨੀ ਚੌਂਕ ਵਿੱਚ ਸ਼ਹੀਦੀ। ਫਿਰ ਗੁਰੂ ਗੋਬਿੰਦ ਸਿੰਘ ਕਹਿੰਦੇ ਤੁਸੀਂ ਪ੍ਰੇਮ ਦੀ ਪਰਿਭਾਸ਼ਾ ਨਹੀਂ ਸਮਝਦੇ, ਤਲਵਾਰ ਦੀ ਧਾਰ ਹੀ ਚੱਲਦੀ ਹੈ ਇੱਥੇ। ਤੇ ਬਾਪੂ ਨੇ ਚੁੱਕ ਲਈ ਤਲਵਾਰ। ਉਹਨਾਂ ਦੇ ਪਾਕ ਬੋਲ ਨੇ, ਬਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਕਹਿੰਦੇ ਮੈਂ ਲਾਚਾਰ ਹੋ ਕੇ ਤਲਵਾਰ ਚੁੱਕੀ ਹੈ ਮਜ਼ਲੂਮਾਂ ਲਈ, ਭਾਰਤ ਵਰਸ਼ ਨੂੰ ਆਜ਼ਾਦ ਕਰਵਾਉਣ ਦੇ ਲਈ। ਕਹਿੰਦੇ ਖੁਸ਼ੀ ਨਾਲ, ਸ਼ੌਂਕ ਨਾਲ, ਚਾਅ ਨਾਲ ਮੈਂ ਤਲਵਾਰ ਨਹੀਂ ਚੁੱਕੀ। ਗੁਰੂ ਨਾਨਕ ਦਾ ਘਰ ਫਕੀਰਾਂ ਦਾ ਘਰ ਹੈ, ਮਜਬੂਰਨ ਤਲਵਾਰ ਲੈ ਕੇ ਚੱਲਣਾ ਪਿਆ, ਕਿਉਂਕਿ ਪ੍ਰੇਮ ਦੀ ਭਾਸ਼ਾ ਤਖਤ ਦੇ ਨਸ਼ੇ ਵਿੱਚ ਚੂਰ ਹਾਕਮ ਕਦੇ ਨਹੀਂ ਸਮਝਦੇ। ਸਿੱਖੀ ਦਾ ਐਸਾ ਸਿਧਾਂਤ ਹੈ, ਸਿੱਖੀ ਦੀ ਐਸੀ ਮਰਿਆਦਾ ਹੈ। ਇਸ ਗੱਲ ਨੂੰ ਸਮਝਿਓ, ਗੁਰੂ ਗੋਬਿੰਦ ਸਿੰਘ ਦਾ ਜਿਹੜਾ ਰੁਤਬਾ ਹੈ, ਗੁਰੂ ਨਾਨਕ ਦਾ ਜਿਹੜਾ ਰੁਤਬਾ ਹੈ, ਤੂੰ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ, ਸੁਰ ਨਰ ਸਾਧਕ ਸਿੱਧ ਸਿੱਖ ਸੇਵੰਤ ਧੁਰ ਹੋ ਧੁਰ। ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਜਿਹੜਾ ਨਿਰਗੁਣ ਸਰੂਪ ਅਕਾਲ ਪੁਰਖ ਹੈ, ਹਰ ਯੁੱਗ ਵਿੱਚ ਹੈ। ਗੁਰੂ ਨਾਨਕ ਗੁਰੂ ਗੋਬਿੰਦ ਦੇ ਰੂਪ ਵਿੱਚ ਉਹ ਪ੍ਰਗਟ ਹੋ ਗਏ ਕਲਯੁਗ ਦੇ ਅੰਦਰ। ਉਹ ਮੌਜੂਦ ਨੇ, ਹਰ ਜ਼ਰੇ ਵਿੱਚ ਮੌਜੂਦ ਨੇ। ਭਾਈ ਨੰਦ ਲਾਲ ਨੂੰ ਨਾ ਸਿੱਖਾਂ ਨੇ ਪੁੱਛਿਆ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਕੀ ਸਮਝਦੇ ਹੋ? ਕੋਈ ਮਹਾਪੁਰਸ਼ ਨੇ, ਕੋਈ ਸੰਤ ਨੇ, ਕੋਈ ਸਾਧ ਨੇ, ਬ੍ਰਹਮ ਗਿਆਨੀ ਨੇ, ਬ੍ਰਹਮਵੇਤੇ ਨੇ, ਤੁਹਾਡੀ ਨਜ਼ਰ ਵਿੱਚ ਗੁਰੂ ਗੋਬਿੰਦ ਸਿੰਘ ਕੀ ਹੈ? ਤੇ ਭਾਈ ਨੰਦ ਲਾਲ ਨੇ ਇੱਕ ਬਚਨ ਕਿਹਾ, ਇਹਦੇ ਨਾਲ ਮਿਲਦਾ ਜੁਲਦਾ ਜੇ, ਤੂੰ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ। ਇਹਦੇ ਵਰਗੀ ਹੀ ਭਾਵਨਾ ਪ੍ਰਗਟ ਕਰਦੇ ਉਹ ਬੋਲ ਨੇ, ਸੁਲਤਾਨੁਲ ਅਵਲ ਵਲ ਆਖਿਰ, ਸੁਲਤਾਨੁਲ ਅਵਲ ਵਲ ਆਖਿਰ ਵਾ ਬਾਸਰੁਲ ਬਾਤਨ ਵਲ ਜ਼ਾਹਰ। ਉਹ ਫਾਰਸੀ ਵਿੱਚ ਮਹਾਪੁਰਸ਼ ਕਹਿੰਦੇ, ਸੁਲਤਾਨ ਹੈ ਦੁਨੀਆ ਦਾ ਗੁਰੂ ਗੋਬਿੰਦ ਸਿੰਘ। ਕਹਿੰਦੇ ਕਦੋਂ ਤੋਂ ਹੈ? ਆਗਾਜ਼ ਤੇ ਉਹਦਾ 1723 ਬਿਕਰਮੀ ਸੰਮਤ ਵਿੱਚ ਹੋਇਆ ਹੈ। ਕਹਿੰਦੇ ਸੁਲਤਾਨੁਲ ਅਵਲ ਵਲ ਆਖਿਰ, ਇਹ ਗਿਣਤੀਆਂ ਮਿਣਤੀਆਂ ਚ ਕਹਿੰਦੇ ਮੈਂ ਨਹੀਂ ਪੈਂਦਾ, ਦੁਨੀਆ ਦੇ ਆਗਾਜ਼ ਤੋਂ ਪਹਿਲਾਂ ਦਾ ਹੈ ਗੁਰੂ ਗੋਬਿੰਦ ਸਿੰਘ। ਅਵਲ ਪਹਿਲਾਂ ਦਾ, ਅਸੀਂ ਰਹੀਏ ਜਾਂ ਨਾ ਰਹੀਏ, ਵਲ ਆਖਿਰ ਦੁਨੀਆ ਦੇ ਅਖੀਰ ਤੱਕ ਰਹਿਣ ਵਾਲਾ ਹੈ ਗੁਰੂ ਗੋਬਿੰਦ ਸਿੰਘ। ਇਹਦਾ ਮਤਲਬ ਕੀ ਹੈ? ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਨੂੰ ਬ੍ਰਹਮ ਗਿਆਨੀ, ਸੰਤ, ਮਹਾਪੁਰਸ਼ ਜਾਂ ਰੱਬ ਦੇ ਵਰਗਾ ਨਹੀਂ ਸਮਝਦੇ। ਗੁਰੂ ਗੋਬਿੰਦ ਸਿੰਘ ਰੱਬ ਵਰਗਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਹੀ ਖੁਦਾ ਹੈ। ਗੁਰੂ ਗੋਬਿੰਦ ਸਿੰਘ ਹੀ ਪਰਮੇਸ਼ਵਰ ਹੈ। Guru Gobind Singh is the primal Lord. Guru Gobind Singh ਹੀ ਖੁਦਾਇਆ ਹੈ। ਭਾਈ ਨੰਦ ਲਾਲ ਕਹਿੰਦੇ ਤੁਸੀਂ ਬਾਤਾਂ ਪਾਉਂਦੇ ਹੋ ਜਦੋਂ ਤੋਂ ਸਰੀਰ ਵਿੱਚ ਆਇਆ ਹੈ, ਮੈਂ ਬਾਤਾਂ ਪਾਉਂਦਾ ਹਾਂ ਜਦੋਂ ਉਹ ਨਿਰਗੁਣ ਸਰੂਪ ਵਿੱਚ ਹੈ। ਮੇਰੇ ਲਈ ਉਸ ਅਕਾਲ ਪੁਰਖ ਅਤੇ ਗੁਰੂ ਗੋਬਿੰਦ ਸਿੰਘ ਵਿੱਚ ਰੰਚਕ ਮਾਤਰ ਫਰਕ ਨਹੀਂ। ਅੱਗੇ ਉਦਾਹਰਣ ਕੀ ਦਿੱਤੀ ਹੈ? ਵਾ ਬਾਸਿਰੁਲ ਬਾਤਨ ਵਲ ਜ਼ਾਹਰ। ਹੁਣ ਇਹਦਾ ਅਰਥ ਸਮਝਿਓ, ਇੱਥੇ ਲਫ਼ਜ਼ ਵਰਤਿਆ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਰ ਅੰਦਰ ਦੇ ਭੇਤ ਨੂੰ ਜ਼ਾਹਰ ਪ੍ਰਗਟ ਕਰਨ ਵਾਲੇ ਨੇ। ਦੇਖੋ, ਉਹ ਮੁੱਢ ਕਦੀਮੀ ਜੋ ਅਕਾਲ ਪੁਰਖ ਹੈ ਦੁਨੀਆ ਦਾ ਆਦ, ਅਸੀਂ ਰਹੀਏ ਨਾ ਰਹੀਏ, ਜੋ ਅੰਤ ਤੱਕ ਰਹਿਣ ਵਾਲਾ ਅਕਾਲ ਪੁਰਖ ਹੈ, ਉਹੀ ਗੁਰੂ ਗੋਬਿੰਦ ਬਣ ਕੇ ਦੁਨੀਆ ਤੇ ਆਇਆ। ਬਾਣੀ ਨੇ ਵੀ ਇਹੀ ਕਿਹਾ ਹੈ, ਆਦ ਤੇ ਅੰਤ ਉਹ ਹੈ। ਬਾਣੀ ਕਹਿੰਦੀ ਹੈ ਗੁਰ ਕੀ ਮਹਿਮਾ ਕਿਆ ਕਹਾ ਗੁਰ ਵਿਵੇਕ ਸਤ ਸਰ, ਉਹ ਆਦ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ। ਉਹ ਹਰ ਯੁੱਗ ਵਿੱਚ ਹੈ, ਕਿਤੇ ਨਿਰਗੁਣ ਹੈ, ਕਿਤੇ ਸਰਗੁਣ ਹੋ ਜਾਂਦਾ ਹੈ। ਅੱਗੇ ਲਫ਼ਜ਼ ਵਰਤਿਆ ਬਾਸਿਰ, ਬਾਹਰੀ ਭੇਦ, ਬਾਤਿਨ ਅੰਦਰਲੇ ਭੇਦ। ਗੁਰੂ ਗੋਬਿੰਦ ਸਿੰਘ ਦੋਵੇਂ ਜਾਣਦਾ ਹੈ। ਹੁਣ ਬਾਹਰੀ ਭੇਦ ਜਾਣਨੇ ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ। ਹੁਣ ਤੁਹਾਡੇ ਮਨ ਵਿੱਚ ਕੀ ਹੈ, ਮੇਰੇ ਮਨ ਵਿੱਚ ਕੀ ਹੈ, ਇਹ ਉਹੀ ਦੱਸ ਸਕਦਾ ਜਿਹੜਾ ਸਾਡੇ ਅੰਦਰ ਰਹਿੰਦਾ ਹੈ। ਵਿਰਲੇ ਮਹਾਂਪੁਰਸ਼ ਹੁੰਦੇ ਜਿਨ੍ਹਾਂ ਕੋਲੇ ਸਿੱਧੀ ਹੋਵੇ ਵੀ ਅੰਦਰ ਦੀ ਬਾਤ ਸਮਝ ਲੈਣ, ਬੜੇ ਵਿਰਲੇ। ਉਹ ਵੀ ਗੁਰੂ ਨਾਨਕ ਦੇ ਗੀਤ ਗਾ ਕੇ ਉਸ ਅਵਸਥਾ ਤੱਕ ਪਹੁੰਚ ਸਕਦੇ ਨੇ। ਅਸ਼ਟ ਸਿੱਧ ਨਵ ਨਿਧ ਇਹ ਕਰਮ ਪ੍ਰਾਪਤ ਜਿਸ ਨਾਮ ਦੇਹ। ਜਿਹੜਾ ਨਾਮ ਦਾ ਅਭਿਆਸ ਕਰਦਾ ਨਾ, ਸਿੱਧ ਬਣ ਸਕਦਾ ਹੈ, ਕਰਾਮਾਤੀ ਬਣ ਸਕਦਾ ਹੈ। ਭਾਈ ਨੰਦ ਲਾਲ ਜੀ, ਗੁਰੂ ਗੋਬਿੰਦ ਸਿੰਘ ਨੂੰ ਅਕਾਲ ਪੁਰਖ ਕਿਉਂ ਸਮਝਦੇ ਹੋ? ਕਹਿੰਦੇ ਤੁਹਾਡੇ ਅੰਦਰ ਜੋਤ ਬਣ ਕੇ ਸਮਾਇਆ ਹੈ ਤੇ ਤੁਹਾਡੇ ਅੰਦਰ ਜਿਹੜੇ ਲੁਕੇ ਭੇਦ ਬਾਤਨ ਨੇ ਉਹਨਾਂ ਨੂੰ ਜ਼ਾਹਰਾ ਤੌਰ ਤੇ ਗੁਰੂ ਗੋਬਿੰਦ ਸਿੰਘ ਪ੍ਰਗਟ ਕਰਦਾ ਹੈ।
ਇਹਨੂੰ ਤੁਸੀਂ ਰੋਜ਼ ਪੜ੍ਹਦੇ ਹੋ, ਬਿਨ ਬੋਲਿਆਂ ਸਭ ਕੁਛ ਜਾਣਦਾ, ਗੁਰੂ ਅੰਦਰ ਦੀ ਜਾਣਦਾ। ਗੁਰ ਪੂਰਾ ਭੇਟਿਓ ਬੜ ਭਾਗੀ, ਅੰਤਰ ਜਾਮੀ ਸੁਘੜ ਸੁਜਾਨ। ਹੁਣ ਅੰਦਰ ਦੀ ਕਿਵੇਂ ਜਾਣਦਾ ਹੈ ਸਾਡੇ? ਇਹਦਾ ਜਵਾਬ ਵੀ ਭਾਈ ਨੰਦ ਲਾਲ ਦਿੰਦੇ ਨੇ। ਕਹਿੰਦੇ ਰੂਹੂ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ। ਰੂਹ ਲਫ਼ਜ਼ ਹੈ ਅਰਬੀ ਦਾ, ਆਪਾਂ ਪੰਜਾਬੀ ਚ ਵਰਤਦੇ ਹਾਂ। ਰੂਹ ਦਾ ਭਾਵ ਹੈ ਜੋ ਸਰੀਰ ਦੀ ਚੇਤਨ ਸੱਤਾ ਹੈ, ਆਤਮਾ। ਕਹਿੰਦੇ ਪਤਾ ਤੁਹਾਡੇ ਅੰਦਰ ਦੇ ਭੇਤ ਗੁਰੂ ਗੋਬਿੰਦ ਸਿੰਘ ਕਿਉਂ ਜਾਣਦੇ ਨੇ? ਔਰ ਰੂਹ ਦਰ ਹਰ ਜਿਸਮ, ਹਰ ਜਿਸਮ ਦੇ ਅੰਦਰ ਜਿਹੜੀ ਰੂਹ ਹੈ ਨਾ, ਉਹ ਜਿਹੜਾ ਅਕਾਲ ਪੁਰਖ ਹੈ ਉਹੀ ਗੁਰੂ ਗੋਬਿੰਦ ਸਿੰਘ ਹੈ। ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ, ਜਿਹੜਾ ਨੂਰ ਲਫ਼ਜ਼ ਹੈ ਇਹ ਉਸ ਅਗੰਮੀ ਜੋਤ ਲਈ ਹੈ ਜੋ ਅਕਾਲ ਪੁਰਖ ਦੀ ਸਾਡੇ ਅੰਦਰ ਸਮਾਈ ਹੈ। ਕਹਿੰਦੇ ਤੁਹਾਡੀਆਂ ਅੱਖਾਂ 'ਚ ਜਿਹੜੀ ਰੌਸ਼ਨੀ ਹੈ ਨਾ, ਜਿਹੜਾ ਨੂਰ ਹੈ, ਜਿਹੜਾ ਪ੍ਰਕਾਸ਼ ਹੈ, ਜੋ ਤੁਸੀਂ ਦੁਨੀਆ ਦੇਖ ਪਾ ਰਹੇ ਹੋ, ਇਹ ਹੋਰ ਕੋਈ ਨਹੀਂ, ਇਹ ਗੁਰੂ ਗੋਬਿੰਦ ਸਿੰਘ ਆਪ ਹੀ ਦੇਖਦਾ ਹੈ। ਇੱਕ ਹੁੰਦਾ ਇਤਿਹਾਸ ਲਿਖਣਾ ਮਹਾਂਪੁਰਸ਼ਾਂ ਦੇ ਜਾਣ ਤੋਂ ਬਾਅਦ, ਤੇ ਉਹ ਸੁਣਾਓ ਤੇ ਤੁਹਾਡੇ ਤੇ ਕੁਤਰਕ ਖੜੀ ਕਰ ਲੈਂਦੇ ਕਈ ਵੀ ਸੁਣੀਆਂ ਸੁਣਾਈਆਂ ਗੱਲਾਂ ਮਹਾਰਾਜ ਤੋਂ 100 125 ਸਾਲ ਬਾਅਦ ਲਿਖੀਆਂ ਗੱਲਾਂ ਸੁਣਾਈ ਜਾਂਦੇ ਨੇ। ਇਹ ਭਾਈ ਨੰਦ ਲਾਲ ਨੇ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਲਿਖੀਆਂ, ਕਲਗੀਧਰ ਦੇ ਸਾਹਮਣੇ ਬੈਠ ਕੇ ਲਿਖਿਆ ਹੈ ਜੋ ਲਿਖਿਆ ਹੈ। ਤੇ ਕਲਗੀਧਰ ਦੇ ਮਰਾਤਬੇ ਵਿੱਚ ਉਸ ਨੂੰ ਅਕਾਲ ਪੁਰਖ ਤੋਂ ਲਹਿਦਾ ਕੁਝ ਵੀ ਨਹੀਂ ਜਾਪਿਆ। ਤੇ ਭਾਈ ਨੰਦ ਲਾਲ ਨੂੰ ਇਹ ਕਹਿਣਾ ਪੈ ਗਿਆ ਵੀ ਹਰ ਸਰੀਰ ਵਿਚਲੀ ਰੂਹ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਆਪ ਹੈ, ਭਾਵ ਉਹਦੇ ਲਈ ਪਰਮੇਸ਼ਵਰ ਗੁਰੂ ਗੋਬਿੰਦ ਸਿੰਘ ਹੀ ਹੈ, ਕੋਈ ਦੂਸਰਾ ਨਹੀਂ ਹੈ। ਉਹਦੀ ਐਸੀ ਬੁਲੰਦ ਹਸਤੀ ਹੈ, ਅੰਦਰ ਦੀ ਜਾਣਦਾ। ਜੇ ਤੁਹਾਡੇ ਇਸ ਪਾਕ ਨਗਰ ਪਟਨਾ ਸਾਹਿਬ ਦੀ ਇੱਕ ਸਾਖੀ ਸੁਣਾ ਦਿੰਦਾ। ਪੰਡਤ ਸ਼ਿਵਦੱਤ ਚਤੁਰਭਗਤਾ, ਬੜਾ ਵੱਡਾ ਵਿਦਵਾਨ, ਜਿਸ ਨੂੰ ਪਟਨੇ ਸ਼ਹਿਰ ਦੇ ਸਾਰੇ ਹੀ ਸਨਾਤਨ ਮਤ ਦੇ ਲੋਕ ਮੰਨਦੇ ਨੇ, ਗੰਗਾ ਦੇ ਕੰਢੇ ਠਾਕੁਰ ਪੂਜਾ ਕਰਦਾ ਹੈ। ਤਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਲਿਖਦੇ ਨੇ, ਗੰਗਾ ਕਿਨਾਰੇ ਗੋਬਿੰਦ ਰਾਏ ਜੀ ਖੇਡਣ, ਅਗੰਮੀ ਕੌਤਕ ਵੇਖੇ ਪੰਡਤ ਜੀ ਨੇ। ਜਿਹਦੇ ਮੂੰਹੋਂ ਸੁਣਦਾ ਹੈ ਨਾ ਪੰਡਤ ਸ਼ਿਵਦੱਤ, ਇਹੀ ਬੋਲ ਸੁਣਦੇ ਨੇ, ਰੱਬ ਦਾ ਰੂਪ ਹੈ, ਇਹਦੇ ਕੌਤਕ ਬੜੇ ਅਗੰਮੀ ਨੇ। ਤੇ ਉਹਦੇ ਅੰਦਰ ਨਾ ਇੱਕ ਵਿਚਾਰ ਪ੍ਰਗਟ ਹੋ ਗਈ। ਅੰਦਰੇ ਅੰਦਰ ਵਿਚਾਰ ਕਰਦਾ ਹੈ ਵੀ ਅਗਰ ਗੁਰੂ ਗੋਬਿੰਦ ਰਾਏ ਵਾਕਿਆ ਹੀ ਖੁਦਾ ਦੇ ਸਰੂਪ ਨੇ, ਪਰਮਾਤਮਾ ਦੇ ਰੂਪ ਨੇ, ਮੇਰਾ ਮੁਰਸ਼ਦ ਸ਼੍ਰੀ ਰਾਮਚੰਦਰ ਹੈ, ਮੈਨੂੰ ਅਗਰ ਰਾਮਚੰਦਰ ਜੀ ਦੇ ਰੂਪ ਵਿੱਚ ਦਿਦਾਰੇ ਦੇਣ ਤੇ ਮੰਨਾਂਗਾ ਵੀ ਇਹ ਪਰਮੇਸ਼ਵਰ ਦਾ ਹੀ ਸਰੂਪ ਨੇ, ਇਹ ਜਿਸ ਦਾ ਚਾਹੇ ਰੂਪ ਧਾਰ ਲੈਣ, ਮਨ ਦੀ ਇੱਛਾ ਦੀ ਪੂਰਤੀ ਕਰਨੀ, ਐਸੀ ਬਰਕਤ ਹੈ ਇਹਨਾਂ ਦੇ ਕੋਲ।
ਤੇ ਗੰਗਾ ਕਿਨਾਰੇ ਖੇਡਦਿਆਂ ਖੇਡਦਿਆਂ ਬਾਪੂ ਗੁਰੂ ਗੋਬਿੰਦ ਰਾਏ ਛੋਟੀ ਜੀ ਅਵਸਥਾ, ਬਾਲ ਅਵਸਥਾ ਦੇ ਵਿੱਚ ਨਾ ਠਾਕਰ ਪੂਜਾ ਕਰ ਰਹੇ ਸ਼ਿਵਦੱਤ ਦੇ ਸਾਹਮਣੇ ਹੋਏ ਨੇ। ਉਸਨੇ ਅੱਖਾਂ ਖੋਲੀਆਂ ਨੇ ਤੇ ਸਾਹਮਣੇ ਕੀ ਵੇਖਦਾ ਹੈ? ਰਾਮਚੰਦਰ ਜੀ ਦਰਸ਼ਨ ਦੇ ਰਹੇ ਨੇ। ਚਰਨ ਲਏ ਪਕੜ, ਵੈਰਾਗ ਦੇ ਨਾਲ ਪਾਕ ਚਰਨ ਧੋ ਦਿੱਤੇ ਤੇ ਮਹਾਰਾਜ ਨੇ ਮਾੜਾ ਜਿਹਾ ਹਲੂਣਿਆ ਹੈ ਤੇ ਫਿਰ ਸਾਹਮਣੇ ਕੀ ਨਜ਼ਰੀ ਆਉਂਦਾ ਹੈ? ਗੋਬਿੰਦ ਰਾਏ ਜੀ ਨੇ। ਠਾਕਰਾਂ ਦੀ ਪੂਜਾ ਛੱਡ ਕੇ ਉਸ ਦਿਨ ਤੋਂ ਗੋਬਿੰਦ ਰਾਏ ਨੂੰ ਆਪਣਾ ਇਸ਼ਟ ਦੇਵ ਮੰਨ ਲਿਆ ਸ਼ਿਵਦੱਤ ਨੇ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛੋ ਵੀ ਕੀ ਗੁਰੂ ਨਾਨਕ ਦੇ ਘਰ ਵਿੱਚ ਇੰਨੀ ਅਜ਼ਮਤ ਹੈ ਕਿ ਸਭ ਅਵਤਾਰ ਦੇਵੀ ਦੇਵਤੇ ਮਹਾਪੁਰਸ਼ ਇਹਨਾਂ ਦੇ ਵਿੱਚੋਂ ਸਿਰਮੌਰ ਗੁਰੂ ਨਾਨਕ ਹੈ, ਗੁਰੂ ਗੋਬਿੰਦ ਹੈ? ਕੀ ਸਾਰਿਆਂ ਵਿੱਚ ਪਰਮੇਸ਼ਵਰ ਦੀ ਜੋਤ ਹੈ? ਕਈ ਬੜਾ ਪੂਛ ਨੂੰ ਵੱਟ ਦੇਣਗੇ, ਉਹ ਜੀ ਇਹ ਕਿਉਂ ਕਹਿਤਾ ਤੁਸੀਂ ਵੀ ਰਾਮਚੰਦਰ ਵਿੱਚ ਵੀ ਰੱਬ ਦੀ ਜੋਤ, ਗੁਰੂ ਨਾਨਕ ਵਿੱਚ ਵੀ ਰੱਬ ਦੀ ਜੋਤ, ਗੁਰੂ ਗੋਬਿੰਦ ਵਿੱਚ ਵੀ ਰੱਬ ਦੀ ਜੋਤ, ਜੀਸਸ ਕ੍ਰਾਈਸਟ ਵਿੱਚ ਵੀ ਰੱਬ ਦੀ ਜੋਤ ਤੇ ਮੁਹੰਮਦ ਵਿੱਚ ਵੀ ਰੱਬ ਦੀ ਜੋਤ। ਤੇ ਮੈਂ ਇਹਨਾਂ ਨੂੰ ਪੁੱਛਦਾ ਹੁੰਨਾ ਵੀ ਚਲੋ ਮੰਨ ਲਿਆ ਵੀ ਸਾਡੇ ਗੁਰੂਆਂ ਵਿੱਚ ਰੱਬ ਦੀ ਜੋਤ ਤੇ ਦੂਜੇ 'ਚ ਸ਼ੈਤਾਨਾਂ ਦੀ ਜੋਤ ਹੋਵੇਗੀ। ਸਭ ਮਹਿ ਜੋਤ ਜੋਤ ਹੈ, ਸੋਏ ਤਿਸ ਦੈ ਚਾਨਣ, ਸਭ ਮਹਿ ਚਾਨਣ ਹੋਏ। ਉਹਦੀ ਹਰ ਜ਼ਰੇ ਵਿੱਚ ਜੋਤ ਹੈ। ਹਾਂ, ਤਾਕਤਾਂ ਦਾ ਫਰਕ ਹੈ, ਅਜ਼ਮਤਾਂ ਦਾ ਫਰਕ ਹੈ। ਬਾਣੀ ਵਿੱਚ ਤੇ ਇਹ ਵੀ ਆਉਂਦਾ ਹੈ, ਸਤਜੁਗ ਤੈਂ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈਂ ਮਾਣਿਓ RAM ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਣ ਕੋ ਰਾਜ ਅਬੈ ਭਗਤ ਜਨ ਦਿਓ। ਕਹਿੰਦੇ ਜਦੋਂ ਪਾਪ ਥੋੜਾ ਸੀ, ਐ ਅਕਾਲ ਪੁਰਖ ਤੇਰਾ ਭੇਜਿਆ 52 ਅਵਤਾਰ ਦੁਨੀਆ ਤੇ ਆਇਆ ਜੋ ਤੇਰਾ ਹੀ ਅੰਸ਼ ਹੈ। ਪਾਪ ਵੱਧ ਗਿਆ, 14 ਕਲਾਂ ਲੈ ਕੇ ਰਾਮਚੰਦਰ ਜੀ ਦੁਨੀਆ ਤੇ ਆਏ, ਤੇਰੀ ਜੋਤ ਹੈ ਉਹਨਾਂ ਵਿੱਚ, ਤੇਰਾ ਹੀ ਅੰਸ਼ ਨੇ। ਪਾਪ ਹੋਰ ਵੱਧ ਗਿਆ, 16 ਕਲਾਂ ਲੈ ਕੇ ਕ੍ਰਿਸ਼ਨ ਜੀ ਮਹਾਰਾਜ ਦੁਨੀਆ ਤੇ ਆਏ ਜੋ ਤੇਰਾ ਹੀ ਅੰਸ਼ ਨੇ। ਹੁਣ ਕਲਯੁਗ ਦੇ ਭਿਅੰਕਰ ਸਮੇਂ ਵਿੱਚ ਗਿਣੀਆਂ ਚੁਣੀਆਂ ਤਾਕਤਾਂ ਨਾਲ ਗੱਲ ਨਹੀਂ ਸੀ ਚੱਲਣੀ, ਪਾਪ ਗਿਆ ਸੀ ਵੱਧ। ਤੇ ਫਿਰ ਹੋਇਆ ਕੀ ਹੈ? ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦ ਪੁਰਖ ਫਰਮਾਇਓ। ਕਲਯੁਗ ਵਿੱਚ ਪਾਪ ਇੰਨਾ ਵੱਧ ਗਿਆ, ਹੁਣ ਗਿਣੀਆਂ ਚੁਣੀਆਂ ਤਾਕਤਾਂ ਨਾਲ ਗੱਲ ਨਹੀਂ ਸੀ ਚੱਲਣੀ। ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਦੇ ਸਰਗੁਣ ਸਰੂਪ ਹੋ ਕੇ ਜਿਤਨੀ ਵੀ ਅਜ਼ਮਤ ਹੈ ਅਕਾਲ ਪੁਰਖ ਦੀ, ਉਹ ਲੈ ਕੇ ਦੁਨੀਆ ਤੇ ਆਪ ਪ੍ਰਗਟ ਹੋਇਆ। ਕਿਹਦੇ ਰੂਪ ਵਿੱਚ? ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਦ્વੈਤੇ ਏਕ ਰੂਪ ਹੈ ਗਇਓ। ਗੁਰੂ ਗੋਬਿੰਦ ਕਹਿੰਦੇ ਮੈਂ ਤੇ ਖੁਦਾਇਆ ਇੱਕ ਹੀ ਹਾਂ, ਮੇਰੇ ਤੇ ਖੁਦਾ ਵਿੱਚ ਰੰਚਕ ਮਾਤਰ ਫਰਕ ਨਹੀਂ ਹੈ। ਰਾਮਚੰਦਰ ਜੀ ਦੇ ਰੂਪ ਵਿੱਚ ਪੰਡਤ ਸ਼ਿਵਦੱਤ ਨੂੰ ਦਿਦਾਰੇ ਦਿੱਤੇ।
ਕਿਰਤਾਰਥ ਕੀਤਾ, ਚਰਨਾਂ ਤੇ ਡਿੱਗ ਕੇ ਗੁਰਾਂ ਨੂੰ ਇਸ਼ਟ ਦੇਵ ਉਸਨੇ ਮੰਨਿਆ। ਹਰ ਜ਼ਰੇ ਵਿੱਚ ਪਰਮਾਤਮਾ ਦੀ ਜੋਤ ਹੈ, ਪਰ ਜਿਤਨੇ ਵੀ ਮਹਾਪੁਰਸ਼ ਨੇ, ਸਤਿਕਾਰ ਉਹਨਾਂ ਦਾ ਆਪਾਂ ਕਰਦੇ ਹਾਂ, ਚਾਹੇ ਕਿਸੇ ਵੀ ਧਰਮ ਦੇ ਨੇ, ਪਰ ਗੁਰੂ ਨਾਨਕ ਗੁਰੂ ਗੋਬਿੰਦ ਸੰਪੂਰਨ ਕਲਾ ਲੈ ਕੇ ਦੁਨੀਆ ਤੇ ਆਏ। ਤਾਂ ਬਾਣੀ ਨੇ ਕਿਹਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਿਵੇਂ ਬਾਣੀ ਦੇ ਬੋਲ ਨੇ, ਸਤਿਗੁਰ ਜੇਵਡ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। There is none as great as Guru Gobind Singh. ਰੂਹੇ ਜ਼ਮੀਨ ਤੇ ਦੂਜਾ ਕੋਈ ਪੈਦਾ ਨਹੀਂ ਹੋਇਆ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਤੁਲ ਹੋਵੇ। ਭਾਈ ਨੰਦ ਲਾਲ ਨੇ ਇੱਕ ਬਚਨ ਕਿਹਾ, ਕਹਿੰਦੇ ਦਾਵਰੇ ਆਫਾਕ ਗੁਰੂ ਗੋਬਿੰਦ ਸਿੰਘ, ਦਰਦੋ ਆਲਮ ਤਾਕ ਗੁਰੂ ਗੋਬਿੰਦ ਸਿੰਘ। ਆਫਾਕ ਪਤਾ ਕੀ ਹੁੰਦਾ? ਦੇਖੋ, ਇੱਕ ਲਫ਼ਜ਼ ਹੈ ਉਫੂ। ਤੁਸੀਂ ਇੱਕ ਬੰਨੇ ਇੱਧਰ ਵੇਖੋ, ਖੁੱਲੀ ਜਗ੍ਹਾ ਜਾ ਕੇ ਇੱਕ ਬੰਨੇ ਵੇਖੋ, ਜਿੱਥੇ ਤੁਹਾਨੂੰ ਜਾਪੇ ਨਾ ਅਸਮਾਨ ਤੇ ਜ਼ਮੀਨ ਇੱਕ ਹੋ ਰਹੇ ਨੇ, ਕਈ ਵਾਰ ਜਾਪਦਾ ਹੁੰਦਾ ਨਾ ਖਾਲੀ ਜਗ੍ਹਾ ਤੇ, ਉਹਨੂੰ ਉਫੂ ਕਹਿੰਦੇ ਨੇ। ਜਦੋਂ ਚਾਰੋਂ ਤਰਫ ਨਿਗਾਹ ਦੌੜਾਓ, ਜਿੱਥੇ ਵੀ ਤੁਹਾਨੂੰ ਲੱਗੇ ਵੀ ਇਹ ਜ਼ਮੀਨ ਤੇ ਅਸਮਾਨ ਇੱਕ ਹੋ ਰਹੇ ਨੇ, ਉਹਨੂੰ ਆਫਾਕ ਕਹਿੰਦੇ ਨੇ। ਦਾਵਰੇ ਆਫਾਕ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਕਹਿੰਦੇ ਦਾਵਰੇ ਭਾਵ ਖੁਦਾ, ਬਾਦਸ਼ਾਹ, ਜ਼ਮੀਨੋਂ ਅਸਮਾਨ ਦਾ ਅਗਰ ਕੋਈ ਹੈ ਤੇ ਗੁਰੂ ਗੋਬਿੰਦ ਸਿੰਘ ਹੈ। ਦਰ ਦੋ ਆਲਮ ਤਾਕ ਗੁਰੂ ਗੋਬਿੰਦ ਸਿੰਘ। ਦੋ ਆਲਮ, ਇਕੱਲਾ ਤੁਹਾਡਾ ਸਿੱਖਾਂ ਦਾ ਹੀ ਪਾਤਸ਼ਾਹ ਨਹੀਂ ਹੈ ਗੁਰੂ ਗੋਬਿੰਦ ਸਿੰਘ, ਇਸ ਲੋਕ ਦਾ ਪਾਤਸ਼ਾਹ ਹੈ। ਜਿਸ ਦਿਨ ਇਹ ਸਰੀਰ ਨਾ ਰਿਹਾ, ਦਰਗਾਹ ਵਿੱਚ ਸਾਡੀ ਪੇਸ਼ੀ ਹੋਈ, ਜਿਹੜਾ ਉਸ ਸੱਚਖੰਡ ਦੇ ਸਿੰਘਾਸਣ ਤੇ ਬਹਿੰਦਾ ਹੈ, ਦਰ ਦੋ ਆਲਮ ਤਾਕ ਗੁਰੂ ਗੋਬਿੰਦ ਸਿੰਘ, ਉਹੀ ਗੁਰੂ ਗੋਬਿੰਦ ਸਿੰਘ ਹੈ ਜਿਹੜਾ ਦੁਨੀਆ ਤੇ ਸਰਗੁਣ ਸੀ, ਸੱਚਖੰਡ ਵਿੱਚ ਨਿਰਗੁਣ ਸਰੂਪ ਹੋ ਕੇ ਬੈਠਾ ਹੋਇਆ ਹੈ। ਦੋਹਾਂ ਆਲਮਾਂ ਦਾ ਮਾਲਕ ਹੈ, ਜਿਹਦੀ ਯਾਦ ਵਿੱਚ ਆਪਾਂ ਪਟਨੇ ਦੀ ਪਾਕ ਧਰਤੀ ਤੇ ਇਕੱਤਰ ਹੋਏ ਹਾਂ। ਇਹਦੇ ਨਾਲੋਂ ਵੱਡਾ ਕੋਈ ਨਹੀਂ ਹੈ, ਔਰ ਇਹਦੀਆਂ ਖੁਸ਼ੀਆਂ ਲੈਣ ਲਈ ਹੀ ਆਪਾਂ ਇਸ ਰੂਹੇ ਜ਼ਮੀਨ ਤੇ ਆਏ ਹਾਂ। ਗੁਰੂ ਮਹਾਰਾਜ ਜਿਤਨੀਆਂ ਵੀ ਸੰਗਤਾਂ ਆਈਆਂ ਨੇ, ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਨ।